ਪ੍ਰਭਾਵਿਤ ਹੋ ਕੇ ਲੋਕ ਅੱਜ ਵਾਪਸ, ਔਰ ਵੱਡੇ ਵੱਡੇ ਲੀਡਰ ਵਾਪਸ ਆ ਰਹੇ, ਮੈਂ ਸਵਾਗਤ ਕਰਦਾ। ਅੱਜ ਉਹਨਾਂ ਦੀ ਜੁਆਇਨਿੰਗ ਵੀ ਫਿੱਕੀ ਪੈ ਗਈ ਹੈ, ਉਹਨਾਂ ਦੇ ਪਿੱਛੋਂ ਪੈ ਜਾਣੇ ਹੈ। ਨੋਮੀਨੇਸ਼ਨ ਉਹਨਾਂ ਦੀ ਫਿੱਕੀ ਪੈ ਗਈ, ਉਹਨਾਂ ਦੇ ਪਿੱਛੋਂ ਪੈ ਜਾਣੇ ਯਾਰ, ਸਾਡੇ ਤਾਂ ਐਮਸੀ ਜਾਣ ਲੱਗ ਗਏ, ਆਮ ਆਦਮੀ ਦਾ ਕੀ ਹੋਊਗਾ? ਸੋ ਤੁਹਾਡਾ ਸਵਾਗਤ ਹੈ, ਤੁਸੀਂ ਕੁਝ ਬੋਲਣਾ ਚਾਹੋਗੇ ਤਾਂ।
ਧੰਨਵਾਦ ਜੀ। ਮੈਂ ਸਨੀ ਮਾਸਟਰ ਅੱਜ ਦਿਲੋਂ ਸਭ ਤੋਂ ਪਹਿਲਾਂ ਮੈਂ ਆਪਣੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਨੇ, ਰਾਣਾ ਜੀ, ਮੇਨ ਆਸ਼ੂ ਜੀ, ਚੰਨੀ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਬਾਂਹ ਫੜੀ, ਕਿਉਂਕਿ ਮੈਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਨੀਤੀ ਨੂੰ ਦੇਖ ਕੇ ਚੱਲਿਆ ਸੀਗਾ ਕਿ ਭਾਈ ਇਹ ਬਹੁਤ ਕਿਤੇ ਇਨਕਲਾਬੀ ਪਾਰਟੀ ਹੈ। ਅੱਜ ਉਹਨਾਂ ਦੇ ਵਿੱਚ ਰਹਿ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਨਕਲੀ ਇਨਕਲਾਬ ਲੈ ਕੇ ਆ ਰਹੇ ਆ, ਜਿੱਥੇ ਕਿ ਪੰਜਾਬ ਦੀ ਇੱਕ ਰੀਤ ਰਹੀ ਹੈ ਵੀ ਆਪਾਂ ਪਾਣੀਆਂ ਦੇ ਮੁੱਦੇ ਨੂੰ ਉੱਤੇ ਲੈ ਕੇ ਜਾਣਾ ਸੀਗਾ, ਅਸੀਂ ਪਾਣੀ ਨਹੀਂ ਦੇਣਾ, ਉਹ ਤਾਂ ਪੰਜਾਬ ਦੇ ਹੱਕ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ, ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ, ਜਿਹਦੇ ਕਰਕੇ ਮੈਂ ਬਹੁਤ ਨਿਰਾਸ਼ ਹਾਂ। ਤੇ ਅੱਜ ਮੈਂ ਖੁਸ਼ੀ ਜ਼ਾਹਿਰ ਕਰਦਾ, ਮੈਂ ਸਾਰਿਆਂ ਨਾਲ ਸਾਂਝੀ ਕਰਦਾ, ਧੰਨਵਾਦ ਕਰਦਾ ਕਿ ਅਪੀਲ ਕਰਦਾ ਨਾਲੇ ਸਾਰੇ ਲੋਕਾਂ ਨੂੰ ਕਿ ਉਹ ਨਕਲੀ ਇਨਕਲਾਬ ਦੇ ਪਿੱਛੇ ਨਾ ਲੱਗਣ, ਆਪਣਾ ਨੇਤਾ ਆਪਣੇ 'ਚ ਰਹਿਣ ਵਰਗੇ, ਆਪਣੇ 'ਚ ਇੱਕ ਜਿਹੜਾ ਗਰਾਊਂਡ ਨਾਲ ਜੁੜਾ ਬੰਦਾ ਹੈਗਾ ਉਹਨੂੰ ਸਿਲੈਕਟ ਕਰਨ, ਨਾ ਕਿ ਇੱਕ ਐਸੇ ਬੰਦੇ ਨੂੰ ਜਿਹਨੂੰ ਲੁਧਿਆਣੇ ਦੇ ਮਹੱਲਿਆਂ ਦੇ ਪ੍ਰਧਾਨਾਂ ਦੇ ਨਾਂ ਨਹੀਂ ਪਤਾ ਹੋਣ।